ਮਸ਼ਹੂਰ ਕਬੱਡੀ ਖਿਡਾਰੀ ਤੇ ਪ੍ਰਮੋਟਰ Rana Balachoreia ਨਾਲ ਬੀਤੇ ਦਿਨੀ ਕੀ ਕੁਝ ਹੋਇਆ, ਆਪਾਂ ਸਾਰਿਆਂ ਨੇ ਸੋਸ਼ਲ ਮੀਡੀਆ ਤੇ ਦੇਖ ਹੀ ਲਿਆ। ਇੱਕ ਹੋਰ ਸ਼ਰਮਨਾਕ ਹਰਕਤ ਲੋਕਾਂ ਦੀ ਤੇ ਡਿੱਗ ਰਹੀ ਇਨਸਾਨੀਅਤ ਦੀ। ਜਦੋਂ ਉਹ ਬੰਦਾ ਜ਼ਖਮੀ ਹੋ ਜਾਂਦਾ ਹੈ ਤਾਂ ਉਹਦੇ ਗਲ ਦੇ ਵਿੱਚ ਦਸ ਤੋਲਿਆਂ ਦੀ ਚੈਨੀ ਪਾਈ ਹੋਈ ਸੀ ਤੇ ਦਸ ਤੋਲਿਆਂ ਦਾ ਹੱਥ ਦੇ ਵਿੱਚ ਕੜਾ, ਬਾਈ ਤੇਈ ਲੱਖ ਦਾ ਗੋਲਡ ਸੀ ਉਹਦੇ ਕੋਲੇ, ਜੋ ਉਹਨੇ ਪਾਇਆ ਹੋਇਆ ਸੀ, ਸ਼ੌਂਕ ਰੱਖਦਾ ਸੀ। ਉਹ ਲੋਕ ਹੈ ਜਿਹੜੇ ਉੱਥੋਂ ਖੋਹ ਕੇ ਲੈ ਗਏ, ਮੌਕੇ ਦਾ ਫਾਇਦਾ ਉਠਾ ਲਿਆ, ਗਲ ਚੋਂ ਚੈਨੀ ਖਿੱਚ ਲਈ, ਹੱਥ ਚੋਂ ਕੜਾ ਕੱਢ ਲਿਆ। ਕਿੰਨੇ ਲੋਕ ਗਿਰ ਚੁੱਕੇ ਐ, ਕਿੰਨੀ ਇਨਸਾਨੀਅਤ ਲੋਕਾਂ ਦੇ ਵਿੱਚ ਗਿਰ ਚੁੱਕੀ ਹੈ। ਚਾਹੇ ਇਨਸਾਨ ਸਾਹਮਣੇ ਜਿਉਂਦਾ ਹੈ, ਉਹਦਾ ਛੱਡਣਾ ਕੀ ਹੈ, ਜਿਹਦੀ ਡੈਥ ਹੋ ਚੁੱਕੀ ਹੈ ਉਹਨੂੰ ਵੀ ਨਹੀਂ ਛੱਡਦੇ। ਮਤਲਬ ਸਿਰਫ ਪੈਸਾ ਰਹਿ ਗਿਆ। ਇਹ ਜਾਣਕਾਰੀ ਰਾਣੇ ਦੇ ਪਿਤਾ ਦੇ ਵੱਲੋਂ ਇੱਕ ਨਿਊਜ਼ ਚੈਨਲ ਨੂੰ ਜਦੋਂ ਉਹ ਜਾਣਕਾਰੀ ਦੇ ਰਹੇ ਸੀ, ਇੰਟਰਵਿਊ ਦੇ ਰਹੇ ਸੀਗੇ, ਭਾਵੁਕ ਸੀਗੇ, ਜਵਾਨ ਪੁੱਤ ਚਲਾ ਗਿਆ ਉਹਨਾਂ ਦਾ, ਤਾਂ ਉਹਨਾਂ ਨੇ ਇਹ ਲੋਕਾਂ ਦੀ ਕਰਤੂਤ ਦੱਸੀ ਹੈ। ਇਸ ਤੋਂ ਇਲਾਵਾ ਹੋਰ ਵੀ ਜਾਣਕਾਰੀ ਸਾਹਮਣੇ ਨਿਕਲ ਕੇ ਆਉਂਦੀ ਹੈ ਕਿ ਉਹਦੇ ਕੋਲ ਜਿਹੜਾ ਪਿਸਟਲ ਸੀਗਾ ਉਹ ਵੀ ਚੋਰੀ ਹੋ ਗਿਆ ਸੀ, ਪਰ ਹਲੇ ਇਹ ਕਲੀਅਰ ਨਹੀਂ ਹੈਗਾ ਵੀ ਚੋਰੀ ਹੋਇਆ ਜਾਂ ਫਿਰ ਨਹੀਂ। ਇਸ ਤੋਂ ਇਲਾਵਾ ਉਹਦਾ ਮੋਬਾਈਲ ਫੋਨ ਸੇਫ ਹੈ ਜਾਂ ਫਿਰ ਚੋਰੀ ਹੋ ਗਿਆ, ਕਿਉਂਕਿ ਜਦੋਂ ਗਲ ਚੋਂ ਚੈਨੀ, ਹੱਥ ਚੋਂ ਕੜਾ ਲਾਹ ਸਕਦੇ ਹੈ ਤਾਂ ਆਈਫੋਨ ਜੇਬ ਚੋਂ ਕੱਢਣਾ ਕਿੰਨਾ ਕੁ ਔਖਾ ਹੋ ਸਕਦਾ ਉਹਨਾਂ ਲੋਕਾਂ ਲਈ। ਜਦੋਂ ਉਹ ਚੋਰੀ ਕਰਨ ਲੱਗ ਗਏ ਤਾਂ ਉਹਨਾਂ ਨੇ ਆਈਫੋਨ ਤੇ ਵੀ ਨਜ਼ਰ ਰੱਖੀ ਹੋਣੀ। ਤਾਂ ਕਿੰਨੀ ਇਨਸਾਨੀਅਤ ਲੋਕਾਂ ਦੇ ਵਿੱਚ ਮਰ ਚੁੱਕੀ ਹੈ।